ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲਾਲ ਸੂਟ ਪਾਈ ਸੋਹਣੀ ਸੁਨੱਖੀ ਜਨਾਨੀ ਕੀਮਤ ਸੋਫੇ ਦੇ ਉੱਤੇ ਬੈਠੀ ਜਨਾਨੀ ਨੂੰ ਦੇਖ ਕੇ ਜਿਹੜੀ ਕਿ ਚੀਕਾਂ ਮਾਰਨ ਲੱਗ ਜਾਂਦੀਆਂ ਨੇ, ਕਿਉਂਕਿ ਇਸ ਲਾਲ ਸੂਟ ਵਾਲੀ ਜਨਾਨੀ ਦੇ ਵਿੱਚ ਕੋਈ ਭੂਤ ਪ੍ਰੇਤ ਵੜ ਜਾਂਦਾ ਤੇ ਇਸ ਦਾ ਇਲਾਜ ਕਰਵਾਉਣ ਦੇ ਵਾਸਤੇ ਜਿਹੜੀ ਇਹ ਮਾਤਾ ਸੋਫੇ ਦੇ ਉੱਤੇ ਬੈਠੀ ਹੈ, ਇਸ ਦੇ ਡੇਰੇ ਦੇ ਵਿੱਚ ਇਹ ਆਉਂਦੀ ਹੈ ਤੇ ਇੱਥੇ ਇਹਦਾ ਜਿਹੜਾ ਕਿ ਇਲਾਜ ਕੀਤਾ ਜਾਂਦਾ, ਕਿਉਂਕਿ ਭੂਤ ਪ੍ਰੇਤਾਂ ਦਾ ਇਲਾਜ ਸਿਰਫ ਜਿਹੜੇ ਬਾਬਿਆਂ ਨੇ ਜਾਂ ਜਿਹੜੀਆਂ ਇਹਨਾਂ ਮਾਤਾ ਨੇ ਡੇਰੇ ਖੋਲੇ ਹੋਏ ਨੇ, ਸਿਰਫ ਉੱਥੇ ਹੀ ਇਹਨਾਂ ਚੀਜ਼ਾਂ ਦਾ ਇਲਾਜ ਹੁੰਦਾ, ਕਿਉਂਕਿ ਭੂਤ ਪ੍ਰੇਤਾਂ ਨੂੰ ਵਸ ਦੇ ਵਿੱਚ ਕਰਨ ਦਾ ਜਿਹੜੀ ਸ਼ਕਤੀ ਇਹਨਾਂ ਬਾਬਿਆਂ ਕੋਲ ਆ ਉਹ ਕਿਸੇ ਕੋਲ ਨਹੀਂ ਹੈਗੀ, ਜਿਹਦੇ ਚੱਲਦੇ ਇਹਨਾਂ ਦੇ ਵੱਲੋਂ ਚੱਪੇ ਚੱਪੇ ਤੇ ਡੇਰੇ ਖੋਲੇ ਹੋਏ ਨੇ। ਤੇ ਇਹਨਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਭਾਈ ਜੇਕਰ ਕੋਈ ਸਿਰ ਘੁਮਾਉਣ ਲੱਗ ਜਾਂਦਾ ਵੀ ਇਹਦੇ 'ਚ ਓਪਰੀ ਸ਼ੈ ਵੜ ਗਈ ਹੈ, ਇਹਦੇ ਵਿੱਚ ਕੋਈ ਭੂਤ ਆ, ਕੋਈ ਪ੍ਰੇਤ ਆ, ਕੋਈ ਚੜੇਲ ਆ, ਕੋਈ ਜਿੰਨ ਦਾ ਵਾਸ ਹੋ ਗਿਆ, ਤਾਂ ਫਿਰ ਉਹ ਸਿਰ ਘੁਮਾਉਣ ਲੱਗ ਪੈਂਦੇ ਨੇ। ਤਾਂ ਉਸ ਤੋਂ ਬਾਅਦ ਫਿਰ ਜਿਹੜੀ ਇਹ ਸੋਫੇ ਉੱਤੇ ਬੈਠੀ ਮਾਤਾ ਕਹਾਉਂਦੀ ਹੈ ਜਿਹੜੀ ਕਿ ਆਪਣੇ ਆਪ ਨੂੰ ਵੀ ਮੈਂ ਮਾਤਾ, ਤਾਂ ਉਹ ਇਲਾਜ ਕਰਦੀ ਆ। ਤਾਂ ਦੇਖਦੇ ਦੇਖਦੇ ਗੱਲਾਂ ਕਰਦੇ ਕਰਦੇ ਜਿਹੜੀ ਕਿ ਇਹ ਜਨਾਨੀ ਲਾਲ ਸੂਟ ਵਾਲੀ ਜਿਹੜੀ ਸਿਰ ਘੁਮਾਉਂਦੀ ਆ, ਚੀਕਾਂ ਮਾਰਨ ਲੱਗ ਜਾਂਦੀ ਆ। ਆਓ ਤੁਹਾਨੂੰ ਸੁਣਾ ਦਿੰਦੇ ਹਾਂ।
कौन सी है देवी?
ਵੀਡੀਓ ਤੁਸੀਂ ਦੇਖ ਹੀ ਲਈ ਆ ਤਾਂ ਕਿਸ ਕਦਰ ਦੇ ਨਾਲ ਪਖੰਡਵਾਦ ਵੱਧਦਾ ਜਾ ਰਿਹਾ। ਸਮਝ ਨਹੀਂ ਆਉਂਦੀ ਕਿ ਜਿਹੜੇ ਅਜਿਹੇ ਲੋਕ ਨੇ ਇਹਨਾਂ ਡੇਰਿਆਂ ਦੇ ਵਿੱਚ ਜਾ ਕੇ ਸਿਰ ਘੁਮਾਉਂਦੇ ਨੇ, ਸੱਚਮੁੱਚ ਹੀ ਇਹਨਾਂ ਦੇ ਵਿੱਚ ਕੁਝ ਹੁੰਦਾ ਆ ਜਾਂ ਫਿਰ ਇਹ ਵੀ ਇਹਨਾਂ ਦੇ ਸਿਖਾਏ ਹੋਏ ਮੂਹਰਲੇ ਪੱਕੇ ਚੇਲੇ ਹੁੰਦੇ ਨੇ ਜੋ ਜਿਵੇਂ ਇਸ਼ਾਰਾ ਕੀਤਾ ਜਾਂਦਾ ਉਦਾਂ ਹੀ ਕਰਦੇ ਨੇ, ਜਾਂ ਫਿਰ ਸੱਚੀ ਇਹਨਾਂ ਦੇ ਵਿੱਚ ਕੁਝ ਹੁੰਦਾ। ਇਹ ਤਾਂ ਕਹਿਣਾ ਬਹੁਤ ਮੁਸ਼ਕਲ ਹੋਇਆ ਪਿਆ ਕਿਉਂਕਿ ਪਖੰਡਵਾਦ ਹੀ ਇੰਨਾ ਵੱਧ ਚੁੱਕਿਆ। ਪਰ ਅਜਿਹਾ ਕੁਝ ਵੀ ਨਹੀਂ ਹੋ ਸਕਦਾ ਕਿ ਹਾਂ ਕਿ ਲੋਕ ਐਦਾਂ ਸਿਰ ਘੁਮਾਉਣ। ਪਰ ਇਹ ਤਾਂ ਸਮਝ ਨਹੀਂ ਆਉਂਦੀ ਕਿ ਇਹਨਾਂ ਨੇ ਕਿਹੜੇ ਰਾਹ ਦੇ ਉੱਤੇ ਲੋਕਾਂ ਨੂੰ ਤੋਰਿਆ ਹੋਇਆ। ਦੂਜੇ ਪਾਸੇ ਉਹ ਵੀ ਲੋਕ ਮੂਰਖ ਨੇ ਜਿਹੜੇ ਕਿ ਅਜਿਹੇ ਡੇਰਿਆਂ ਨੂੰ ਵਧਾਵਾ ਦੇ ਰਹੇ ਨੇ ਅਤੇ ਅੰਧ ਵਿਸ਼ਵਾਸ ਦੇ ਵਿੱਚ ਫਸੇ ਹੋਏ ਲੋਕ ਹੋਰਨਾਂ ਲੋਕਾਂ ਨੂੰ ਵੀ ਇਸ ਦੇ ਵਿੱਚ ਫਸਾਉਂਦੇ ਨਜ਼ਰ ਆ ਰਹੇ ਨੇ। Bureau report, Chhankata news.